ਚੱਲ ਤੇਰੇ ਤਾਂ ਮਾਰ ਜ਼ੋਰ, ਚੱਲ। ਲੱਤਾਂ ਦਾ ਜਿੰਨਾ ਜ਼ੋਰ ਮਾਰੇਗਾ ਤੇ ਉਨਾ ਹੀ ਵਧੀਆ ਰਹੂਗਾ। ਚੱਲ ਚੱਲ ਵਧੀਆ।
ਮੈਂ ਤੇ ਜ਼ੋਰ ਮਾਰਨ ਨੂੰ ਪੂਰਾ ਮਾਰਦਾ, ਪਰ ਗੋਡੇ ਨੀ ਨਾ ਸਾਥ ਦਿੰਦੇ, ਪੰਗਾ ਤੇ ਇਹ ਆ।
ਹੂੰ ਜਦੋਂ ਮੈਂ ਅੱਜ ਮਾਰਨ ਡਿਆ ਸੋਨੂ ਸੀਤੇ ਵਾਲੇ ਦੀ ਆਵਾਜ਼ ਚ ਵੀ ਤੇ ਉਹ ਬਣਾਵਾਂਗੇ, ਵੀਡੀਓ ਬਣਾਵਾਂਗੇ, ਤੇ ਪਰ ਗੱਲ ਹੀ ਬਣੀ।
ਗੋਡੇ ਉਹ ਵੀਰ ਦੀ ਆਵਾਜ਼ ਉਹਦੇ ਉਹ ਹੀ ਉਹ ਹੀ ਬੋਲ ਸਕਦਾ ਜੋ ਉਹ ਬੋਲਦਾ ਵਾ। ਗੱਲ ਕਿ- ਇੱਕ ਦੇ ਗੋਡੇ ਨਹੀਂ ਸਾਥ ਦੇਣ ਦੇ, ਮੇਰੇ ਗੋਡੇ ਬਹੁਤ ਪੀੜ ਕਰਦੇ ਆ। ਜ਼ੋਰ ਤੇ ਆਪਣੇ ਵੱਲੋਂ ਪੂਰਾ ਮਾਰਦਾ।
ਤੇ ਇੱਧਰ
ਮੇਰਾ ਮੇਨ ਟਾਰਗੇਟ ਇਹ ਆ ਵੀ ਮੈਂ ਵੱਧ ਤੋਂ ਵੱਧ ਭਾਰ ਕਢਾਵਾਂ ਤਾਂ ਕਿ ਜੋ
ਅਹ ਇਹਦਾ ਮੇਨ ਟਾਰਗੇਟ ਇਹੀ ਹੈ ਕਿ ਮੈਂ ਆਪਣੇ ਆਪ ਤੇ ਡਿਪੈਂਡ ਹੋਵਾਂ, ਪਾਪਾ ਨੂੰ ਮਤਲਬ ਮੈਨੂੰ ਸੰਭਾਲਣਾ ਨਾ ਪਵੇ, ਹਨਾ? ਇਹੋ ਹੈ ਟਾਰਗੇਟ।
ਹਾਂ।
ਵੇਲਾ ਹੁਣ ਤੂੰ ਆਪਣੀ ਮਿਹਨਤ ਮਾਰੇਗਾ ਤਾਂ ਹੀ ਆ। ਹੁਣ ਪਾਪਾ ਨੂੰ ਆ ਵੇਲਾ ਇੱਧਰ ਵੀ ਮਿੱਟੀ ਮੁੱਟੀ ਪਾਉਣੀ ਪੈਂਦੀ, ਡੰਗਰ ਵੀ ਸਾਹਮਣੇ ਪੈਂਦੇ ਆ, ਸਾਰਾ ਕੰਮ ਕਰਨਾ ਪੈਂਦਾ। ਪਾਪਾ ਵਲਗਣ ਕਰਾ ਹੀ ਲਈਏ, ਵਲਗਣ ਤੇ ਹੋਣੀ ਨਹੀਂ, ਚਲੋ ਨੀਹਾਂ ਹੀ ਭਰਾ ਲਾਂਗੇ ਤਾਂ ਆ ਮਿੱਟੀ ਨਾ ਪਵੇ ਥੱਲੇ, ਮਿੱਟੀ ਬਹੀ ਜਾਂਦੀ ਸਾਰੀ ਨੀਹਾਂ ਨਾਲ। ਤੁਹਾਨੂੰ ਪਤਾ ਵੀਰੋ ਅੱਜ ਅੱਜ ਕੱਲ ਮੀਂਹ ਬੜੇ ਆਏ ਆ। ਤੁਰ ਮਿਹਨਤ ਮਾਰ। ਤੇ ਤੁਸੀਂ ਵੀਰੋ ਆਂਦੇ ਹੋਣੇ ਆ ਵੀ ਇਹ ਭਾਸ਼ਣ ਨਹੀਂ ਦਿੰਦਾ ਹਰ ਇੱਕ ਵੀਡੀਓ 'ਚ, ਆਪ ਕੁਛ ਕਰਦਾ ਨਹੀਂ ਆ।
ਇਹ ਗੱਲ ਸੱਚੀ ਜੇ, ਇਹ ਗੱਲ ਸੱਚੀ ਜੇ।
ਮੈਂ ਮੈਂ ਕਰਦਾ ਮੈਂ ਕਰਦਾ ਵਾ, ਪਰ ਮੈਂ ਵਿਖਾਉਂਦਾ ਨਹੀਂ। ਮੈਂ
ਕਿਹੜੇ ਵੇਲੇ ਕਰਦਾ, ਕਿਹੜੇ ਵੇਲੇ ਕਰਦਾ ਵਾ?
ਮੈਂ ਕਿਹਾ ਨਾ ਮੈਂ ਵਿਖਾਉਂਦਾ ਨਹੀਂ, ਮੈਂ ਕਦੋਂ ਵੀ ਕਦੋਂ ਵੀ ਕਰਦਾ ਵਾਂ, ਮੈਂ ਘਰਦਿਆਂ ਨੂੰ ਵੀ ਨਹੀਂ ਵਿਖਾਉਂਦਾ। ਤੇ ਬਾਕੀ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਨਾ ਵੀਡੀਓ ਨੂੰ ਵੇਖੀ ਜਾਓ, ਜੇ ਚੰਗੀ ਲੱਗਦੀ ਹੁੰਦੀ ਵੇਖੀ ਜਾਓ, ਬਣਾਈ ਜਾਂਦੇ ਆਪਾਂ। ਇੱਕ ਗੱਲ ਹੋਰ, ਕਈ ਵਾਰ ਲੱਗਦਾ ਹੋਣਾ ਵੀ ਆ ਬੱਸ ਵੀ ਸਾਡੀ ਆ ਤੇ ਇੱਥੇ ਲੱਗੀ ਰਹਿੰਦੀ ਆ, ਪਰ ਇਹ ਬੱਸ ਹੈਰੀਕੇ ਸਕੂਲ ਦੀ ਆ ਤੇ ਅੰਕਲ ਲਾ ਜਾਂਦੇ ਆ ਵੀ ਇੱਥੇ ਚਲੋ ਲਾਗੇ ਹਨਾ, ਲਾ ਜਾਂਦੇ ਆ।
ਲਾ ਜਾਂਦਾ।
ਪਾਪਾ ਹੁਣ ਆਪਾਂ ਨੀਹਾਂ ਚੁਕਾ ਲਈਏ ਤੇ ਕੰਧਾਂ ਬਾਅਦ ਚੋਂ ਕਰ ਲਾਂਗੇ, ਹੌਲੀ ਹੌਲੀ ਹੋਣਾ ਸਾਰਾ।
ਅਜੇ ਹੌਲੀ ਹੌਲੀ ਹੁਣ ਕਰਾਂਗੇ ਅਜੇ ਤੇ ਹੁਣ ਫਸਲ ਫੁਸਲ ਜਾਏਗੀ ਤੇ ਫਿਰ।
ਆ ਫਿਰ ਹੁਣ ਝੋਨੇ ਹੀ ਹੋਊਗਾ, ਤੁਹਾਨੂੰ ਪਤਾ ਜੱਟ ਜ਼ਿਮੀਂਦਾਰ ਬੰਦੇ ਦਾ ਮਾੜਾ ਮੋਟਾ ਝੋਨੇ ਹੀ ਹੁੰਦਾ ਵਾ, ਝੋਨੇ ਉਹ ਕਣਕੋਂ ਗੁਜ਼ਾਰਾ ਚੱਲਦਾ ਵਾ। ਤੇ ਫਿਰ ਅੰਕਲ ਨੂੰ ਵੀ ਬੱਸ ਕਿਤੇ ਹੋਰ ਲਾਉਣੀ ਪੈਣੀ ਜਾਪਦੀ ਹਨਾ।
ਪਹਿਲੇ ਲੱਗਣਗੇ ਤੇ ਫਿਰ ਵੇਖਾਂਗੇ।
ਆ ਫਿਰ ਉਹਨਾਂ ਨੂੰ ਸਾਈਡ ਤੇ ਲਾਉਣੀ ਪੈਣੀ, ਇੱਥੇ ਆਪਾਂ ਨੀਹਾਂ ਭਰਾ ਲੈਣੀਆਂ ਨਾ, ਝੋਨੇ ਭਰਾਵਾਂਗੇ ਹੁਣ ਐਰਕਾ ਮੀਂਹ ਚ, ਕਿਉਂਕਿ ਨੀਹਾਂ ਭਰਾਉਣੀਆਂ ਜ਼ਰੂਰੀ ਵੀਰਿਓ, ਆ ਸਾਰੀ ਮਿੱਟੀ ਥੱਲੇ ਬਹਿ ਬਹਿ ਜਾਣ ਡਈ ਆ।
ਫਰਸ਼ ਪਾ ਗਿਆ।
ਅੱਗੇ ਫਰਸ਼ ਪਾਟ ਗਿਆ ਵਾ, ਨੁਕਸਾਨ ਹੋ ਗਿਆ।
ਐਰਕਾ ਮੀਂਹ ਬਾਬੇ ਨੇ ਬੜੇ ਪਾਏ ਆ।
ਤੁਸੀਂ ਤੁਰ ਪਏ ਸਭ ਕੁਝ।
ਅੱਗੇ ਵੇਖ ਲਓ ਵੀਰੇ।
ਜੇ ਆਪਾਂ ਉੱਥੇ ਹੁੰਦੇ ਨਾ, ਐਰਕਾ ਸਾਡੇ ਪੂਰਾ ਮੰਦਾ ਹਾਲ ਹੋਣਾ ਸੀ। ਤੇ ਜਿਹੜੇ ਵੀਰ ਨਵੇਂ ਜੁੜੇ ਆ, ਆਪਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਵੀ ਉਧਰ ਆਪਾਂ ਰਹਿੰਦੇ ਹੁੰਦੇ ਹਾਂ, ਕੈਮਰਾ ਮਾਰ ਦੋ, ਉਧਰ ਆਹ ਵਾਲੇ ਬਰਾਂਡੇ 'ਚ ਰਹਿੰਦੇ ਹੁੰਦੇ ਹਾਂ। ਨਿੱਕਾ ਜਿਹਾ ਸਾਡਾ ਬਾਥਰੂਮ ਸੀ ਤੇ ਉਹ ਸਾਰਾ ਮਤਲਬ ਡੰਗਰਾਂ ਵਾਲਾ ਬਰਾਂਡਾ ਸੀ ਤੇ ਜਿੱਥੇ ਆਪਾਂ ਰਹਿੰਦੇ ਹੁੰਦੇ ਹਾਂ। ਤੇ ਇਹ ਵੀ ਦਿਨ ਚਲੋ ਮਾਲਕ ਦੀ ਮਿਹਰ ਨਾਲ ਵਧੀਆ ਨਿਕਲ ਗਏ। ਹੁਣ ਚਲੋ ਕੋਠੀ 'ਚ ਆਏ ਆ, ਇਹ ਵੀ ਹਨਾ ਵਧੀਆ ਹੋ ਗਿਆ। ਜੇ ਉੱਥੇ ਹੁੰਦੇ ਸਾਰੀ ਛੱਤ ਚੋਂਦੀ ਹੁੰਦੀ ਸੀ ਵੀਡੀਓ ਮੀਂਹ 'ਚ, ਤੇ ਮੀਂਹ 'ਚ ਤੇ ਡਰ ਹੀ ਬੜਾ ਲੱਗਦਾ ਹੁੰਦਾ ਸੀ, ਜਾਨ ਹੀ ਚਲੋ ਫਸੀ ਹੁੰਦੀ ਸੀ ਕਿ ਹੁਣ ਟੀਨਾਂ ਉੱਡ ਗਈਆਂ, ਹੁਣ ਟੀਨਾਂ ਉੱਡ ਗਈਆਂ। ਮਾਲਕ ਨੇ ਵੇਖ ਲਓ ਉੱਡਣ ਨਹੀਂ ਦਿੱਤੀਆਂ ਤੇ ਉਸ ਤੋਂ ਬਾਅਦ ਜਦੋਂ ਆਪਾਂ ਸ਼ਿਫਟ ਹੋਏ ਇੱਧਰ ਤੇ ਪੰਦਰਾਂ ਦਿਨਾਂ ਬਾਅਦ ਹੀ ਟੀਨਾਂ ਉੱਡ ਗਈਆਂ। ਤੇ ਸਬਰ ਦਾ ਫਲ ਵੀਰਿਓ ਮਿੱਠਾ ਹੁੰਦਾ ਵਾ। ਮਾਲਕ ਕੀ ਪਤਾ ਪਕਾਉਣ ਨਹੀਂ ਡਿਆ, ਉਹ ਸਬਰ ਦਾ ਫਲ ਕਿੰਨਾ ਕੁ ਮਿੱਠਾ ਦੇਣਾ ਵਾ ਰੱਬ ਨੇ ਸਾਨੂੰ। ਤੇ ਕਹਿੰਦੇ ਆ ਨਾ ਰੱਬ ਦੀਆਂ ਦਿੱਤੀਆਂ, ਰੱਬ ਦੀ ਰਜ਼ਾ 'ਚ ਰਹਿ ਕੇ ਮਨ ਹੁੰਦਾ ਭਾਣਾ ਸਿੱਖ, ਦਾਤੇ ਦੀਆਂ ਦਿੱਤੀਆਂ ਦਾ ਸ਼ੁਕਰ ਮਨਾਉਣਾ ਸਿੱਖ। ਆਪਾਂ ਇਹੋ ਸ਼ੁਕਰ ਮਨਾਉਂਦੇ ਆ ਕਿ ਰੱਬ ਨੇ ਸਾਨੂੰ ਦਿਮਾਗ ਵਧੀਆ ਦਿੱਤਾ ਵਾ, ਹੱਥ ਪੈਰ ਵੀ ਠੀਕ ਦਿੱਤੇ, ਹੱਥ ਠੀਕ ਦਿੱਤੇ ਆ, ਪੈਰ ਤੇ ਚਲੋ ਆਪੇ ਮਾਲਕ ਹੁਣ ਕਰ ਦੂਗਾ ਠੀਕ, ਉਹਦੀ ਰਜ਼ਾ 'ਚ ਹੀ ਆ ਜਦੋਂ ਉਹ ਕਰਨਾ ਚਾਹੂਗਾ। ਤੇ ਬਾਕੀ ਹੁਣ ਤੇਰੇ ਤਾਂ ਇਸ ਵੇਲੇ ਤੁਰਨ ਡਿਆ ਵਾ, ਚੱਲ ਤੇਰੇ ਤੇ ਤੁਰ, ਕੀ ਪਤਾ ਮਾਲਕ ਨੇ ਤੈਨੂੰ ਮਿਲਖਾ ਸਿੰਘ ਦਾ ਵੱਧ ਨਹੀਂ ਭਜਾਉਣਾ। ਚੱਲ ਆਪਣੀ ਮਿਹਨਤ ਰੱਖੇਗਾ ਫਿਰ ਤੁਰ ਪਏਗਾ। ਰੱਬ ਰੰਗ ਰੰਗਾਂ ਦਾ ਪਤਾ ਨਹੀਂ ਕੋਈ ਕਿਹੜਿਆਂ ਰੰਗਾਂ 'ਚ ਰੱਬ ਰਾਜੀ ਆ, ਤੇ ਪਰ ਆਪਾਂ ਨੂੰ ਆਪਣੀ ਮਿਹਨਤ ਨਹੀਂ ਛੱਡਣੀ ਚਾਹੀਦੀ। ਹੁਣ ਮੈਂ ਵੀ ਵੇਖ ਲਓ ਤੁਰ ਕੇ ਆਇਆ ਵਾਂ, ਮੈਂ ਵੀ ਤੁਰਨ ਡਿਆ ਇਹਦੇ ਤੋਂ ਪਹਿਲਾਂ, ਤੇ ਮੈਂ ਕਿਹਾ ਚਲੋ ਬਲੌਗ ਮੰਜੀ ਤੇ ਮੰਜੀ
ਓਹੋ ਵਾਹਿਗੁਰੂ ਸੱਚਾ ਪਾਤਸ਼ਾਹ, ਮੇਰੇ ਮਾਲਕਾ ਏਡਾ ਝੂਠਾ ਬੰਦਾ।
ਮੰਜੀ ਤੇ ਮੈਂ ਕਦੋਂ ਝੂਠ ਬੋਲਿਆ? ਉਹ ਗੱਲ ਵੱਖਰੀ, ਮੰਮਾ ਉਦੋਂ ਘਰ ਨਹੀਂ ਸੀ, ਕਿਤੇ ਗਏ ਸੀ ਤੇ ਬਲੌਗ ਨਹੀਂ ਬਣਾਇਆ। ਮੈਂ ਹੁਣੇ ਪਸੀਨਾ ਸੁਕਾ ਕੇ ਆਇਆ ਵੀਰਿਓ, ਤੁਹਾਡਾ ਭਰਾ ਬੜਾ ਬੇਇੱਜ਼ਤੀ ਜੇ।
ਓਹੋ
ਅਰੇ ਵੀ ਪਸੀਨਾ ਆਇਆ ਵਾ ਪਰ ਸ਼ਰਟ ਤੇ ਨਹੀਂ ਝੱਕਣ ਡਿਆ।
ਤੁਹਾਡਾ ਭਰਾ ਬੜਾ ਮਿਹਨਤੀ ਆ, ਮਾੜਾ ਜਿਹਾ ਪਜਾਮਾ ਪਾਟਾ ਹੋਵੇ ਤੇ ਹੱਥ ਪਾ ਕੇ ਹੱਥ ਪਾ ਕੇ ਸਾਰਾ ਪਾੜ ਦਿੰਦਾ ਵਾ ਤੇ ਘਰਦਿਆਂ ਨੂੰ ਕਹਿੰਦਾ ਵਾ ਵੀ ਮੈਨੂੰ ਨਵਾਂ ਪਜਾਮਾ ਲਿਆ ਕੇ ਦਿਓ। ਉਹ ਵੀਡੀਓ ਪਈ ਆ ਸਾਡੇ ਕੋਲ ਤੇ ਗਾਣਾ ਲਾ ਕੇ ਕੋਈ ਨੀ ਉਹ ਵੀ ਪਾ ਦਾਂਗੇ, ਚੋਰੀ ਚੋਰੀ ਬਣਾਈ ਆ ਤੇ ਉਹ ਵੀ ਪਾਵਾਂਗੇ।
ਸ਼ਰੇਆਮ ਬਣੀ ਆ। ਹੁਣ ਵੀਰੇ ਦੱਸੋ, ਛੇ ਮਹੀਨੇ ਮੈਂ ਗਰੀਬ ਨੇ ਹੁਣ ਪਜਾਮਾ ਹੰਢਾ ਲਿਆ ਸੀ, ਠੀਕ ਆ, ਤੇ ਹੁਣ ਜੇ ਨਹੀਂ ਘਰ ਦੇ ਲੈ ਕੇ ਦੇਂਦੇ, ਮੈਂ ਕੁਛ ਨਾ ਕੁਛ ਤੇ ਕਾਰਵਾਈ ਪਾਉਣੀ।
ਹਾਂ, ਓ ਵਾਹਿਗੁਰੂ ਵਾਹਿਗੁਰੂ। ਛੇ ਮਹੀਨੇ ਨਹੀਂ, ਦੋ ਮਹੀਨੇ ਹੋਏ ਤੇ ਸਾਰਾ ਮੰਜਿਆਂ ਨਾਲ ਅੜਾ ਅੜਾ ਕੇ ਤੇ ਪਾੜਤਾ ਸੀ। ਸੱਚੀ ਨਹੀਂ ਗੱਲ ਦੱਸਦਾ।
ਕਦੀ ਕਿਸੇ ਮੰਜੇ ਨਾਲ ਅੜ, ਕਦੀ ਕਿਤੇ ਡਿੱਗ ਤੇ ਕਦੀ ਕਿਤੇ ਡਿੱਗ।
ਮੈਂ ਨਹੀਂ ਡਿੱਗਦਾ, ਫॉर your kind information. ਵੈਸੇ ਮੈਂ ਅੰਗਰੇਜ਼ੀ ਮੇਰੀ ਹੱਥ ਟੈਟ ਹੀ ਆ, ਇੰਨੀ ਕੀ ਬੋਲਣੀ ਆਉਂਦੀ ਮਾੜੀ ਜੀ ਨਾ, ਇਹ ਧੱਕਾ ਚੱਲਦਾ ਹੀ ਆ।
ਨਾ ਇੰਨਾ ਧੱਕਾ ਕਰਿਆ ਕਰ, ਅੰਗਰੇਜ਼ੀ ਵੀ ਵਿਚਾਰੀ,
ਤੇ
ਅੰਗਰੇਜ਼ੀ ਵੀ ਵਿਚਾਰੀ ਆਂਦੀ ਤੂੰ ਕੀ ਬੋਲਣ ਕੀ ਡਿਆ, ਮੈਨੂੰ ਤੇ ਆਪ ਨਹੀਂ ਸਮਝ ਆਉਣ ਡਿਆ।
ਤੇ ਬਾਕੀ ਵੀਰੋ
ਆਹ ਵੇਖੋ ਹੁਣ ਪਸੀਨਾ ਆਇਆ ਮੈਨੂੰ ਵੀ ਟੋਂਡਿਆ।
ਆ ਵੇਖੋ ਵੀਰੋ, ਮੈਨੂੰ ਵੀ ਆਇਆ ਸੀ, ਮੈਂ ਸੁਕਾ ਲਿਆ ਵਾ ਤੇ ਹੁਣ ਫੇਰ ਆ ਗਿਆ ਵਾ। ਤੇ ਬਾਕੀ ਤ੍ਰਿਪਤ ਹੁਣ ਡਿਆ ਵਾ ਮਿਹਨਤ ਲਾਉਣ, ਤੇ ਇੱਧਰ ਚੀਕੂ ਹੁਣੀ ਵੀ ਮਿਹਨਤ ਲਾਉਣ ਡਏ ਆ। ਇੱਧਰ ਬਾਥਰੂਮ ਕਰਕੇ ਗਏ ਆ ਤੇ ਉਧਰ ਹੁਣ ਤੁਰਦਾ ਫਿਰਨ ਡਿਆ, ਏਦਾਂ ਹੀ ਨਿਕਲ ਜਾਂਦਾ ਵਾ। ਤੇ ਆ ਇੱਕ ਦਿਨ ਆਉਣ ਲੱਗਾ ਸੀ ਬੱਸ ਥੱਲੇ। ਤੈਨੂੰ ਵੀ ਬਾਰਾਂ ਵਿੱਟੀ ਲੱਗੀ ਤਾਂ ਇੱਧਰ ਆ ਚੀਕੂ, ਇੱਧਰ ਆ, ਇੱਧਰ ਆ। ਮੇਰੀ ਤੇ ਵੇਖ ਲੋ ਚੀਕੂ ਨਹੀਂ ਮੰਨਦਾ, ਹੋਰ ਕਿਸੇ ਨੇ ਮੰਨਣੀ ਕੀ ਆ।
ਆਹੋ, ਨਿ- ਅਹ ਵੱਡੇ ਕੁੱਤੇ ਦੀ ਨਿੱਕਾ ਨਿੱਕਾ ਕੁੱਤਾ ਨਹੀਂ ਮੰਨਦਾ।
ਚੀਕੂ ਇੱਧਰ ਆ ਜਾ।
ਤੇ ਮਿੱਤਰੋ, ਸਾਡਾ ਤੇ ਇਦਾਂ ਦਾ ਵਲੋਗ ਰਹਿਣਾ, ਜੇ ਪਸੰਦ ਆਇਆ ਤੇ ਵੱਧ ਤੋਂ
ਡੰਗਰਾਂ ਥੱਲੇ ਚਲ ਗਿਆ ਜੇ ਮਮਾ ਚੀਕੂ।
ਵੱਧ ਤੋਂ ਵੱਧ ਪਸੰਦ ਕਰਿਆ ਕਰੋ ਤੇ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਵੱਧ ਤੋਂ ਵੱਧ ਵੇਖਿਆ ਕਰੋ, ਭਾਵੇਂ ਲਾ ਕੇ ਛੱਡ ਦਿਆ ਕਰੋ, ਵਿਊ ਆਉਂਦਿਆ ਕਰੋ ਵੱਧ ਤੋਂ ਵੱਧ।
ਐਵੇਂ ਲਾ ਕੇ ਛੱਡ ਦਿਆ ਕਰੋ, ਵੇਖਿਆ ਕਰੋ, ਰਿਪੀਟ ਚ ਵੇਖ ਲਿਆ ਕਰੋ। ਤੇ ਬਾਕੀ ਜੇ ਤੁਹਾਨੂੰ ਅੱਜ ਦਾ ਵਲੋਗ ਇੱਥੋਂ ਤੀਕ ਹੀ, ਜੇ ਤੁਹਾਨੂੰ ਵਧੀਆ ਲੱਗਾ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਦਿਓ subscribe. Thank you ਸਾਰਿਆਂ ਦਾ ਵੀਡੀਓ ਵੇਖਣ ਲਈ ਧੰਨਵਾਦ।
ਚੀਕੂ ਥੱਲੇ, ਚੀਕੂ
ਹੁਣ ਸਾਡਾ ਕੈਮਰਾਮੈਨ ਚੀਕੂ ਫੜ ਕੇ ਲਿਆਵੇ,
ਚੀਕੂ ਥੱਲੇ ਪਤਾ ਕਿਉਂ ਜਾਂਦਾ ਵਾ? ਆਪਣੇ ਭੈਣ ਭਰਾਵਾਂ ਨੂੰ ਮਿਲਣ। ਇਹਦੇ ਯਾਰ ਦੋਸਤ ਆਏ ਹੁੰਦੇ ਆ ਤੇ ਇਹ ਤੋਂ ਵੱਡੇ ਹੁੰਦੇ ਆ, ਡਰਦਾ ਮਾਸਾ ਨਹੀਂ ਆ। ਕਿਸੇ ਦਿਨ ਉਹਨੂੰ ਫੜ ਲੈਣਗੇ, ਮੂੰਹ 'ਚ ਪਾ ਲੈਣਗੇ।
ਇਹਨੂੰ ਕੱਚਾ ਚ ਪਾ ਜਾਣਗੇ ਇਹਨੂੰ।
ਇਹ ਉਹਨਾਂ ਨੂੰ ਮਿਲ ਜਾਂਦਾ, ਪਿਆਰ ਕਰਦਾ ਗਾੜੀਆਂ ਜਾ ਕੇ।
ਬਾਕੀ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗਦੀ ਹੋਵੇ ਨਾ, ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਚੈਨਲ ਨੂੰ ਕਰ ਦਿਆ ਕਰੋ subscribe. Thank you ਜੀ, ਵੀਡੀਓ ਵੇਖਣ ਲਈ ਧੰਨਵਾਦ।